ਅਕਾਲੀ ਦਲ ਸ਼ਬਦ ਉਸ ਦਿਨ ਖਤਮ ਹੋ ਗਿਆ ਸੀ, ਉਹ ਜਿਸ ਦਿਨ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪਿੱਛੇ ਬਾਦਲ ਲਾ ਲਿਆ। ਉਸ ਦਿਨ ਉਹ ਇੱਕ ਘਰਾਣੇ ਦੀ ਪਾਰਟੀ ਬਣ ਕੇ ਰਹਿ ਗਈ, ਨਾ ਕਿ ਪੰਥ ਦੀ ਪਾਰਟੀ। ਆ ਜੋ ਪੰਥ ਦਾ ਦੁਹਾਈਆ ਦੇ ਰਹੇ ਨਾ, ਅੱਜ ਉਹਨਾਂ ਨੂੰ ਇੰਨੇ ਸਾਲਾਂ ਬਾਅਦ ਬੀਬੀ ਧਰਮੀ ਫੌਜੀ ਕਿਵੇਂ ਯਾਦ ਆ ਗਈ? ਅਸੀਂ ਟੂਰਨਾਮੈਂਟ ਕਰਵਾਇਆ ਸੀ ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ, ਜਦੋਂ ਅਸੀਂ ਧਰਮੀ ਫੌਜੀ ਨੂੰ ਸਨਮਾਨਿਤ ਕਰਨ ਵਾਸਤੇ ਕਿਹਾ ਸੀ ਨਾ, ਗਿਆਰਾਂ ਦੀ ਗੱਲ ਹੈ ਇਹ, ਤੇ ਐਸਜੀਪੀਸੀ ਮੈਂਬਰ ਖੜਾ ਨਹੀਂ ਸੀ ਹੋਇਆ ਉਹਨੂੰ ਸਨਮਾਨਿਤ ਕਰਨ ਵਾਸਤੇ।
ਫਿਰ ਅੱਜ ਕਿਉਂ ਫਖਰ ਮਹਿਸੂਸ ਕੀਤਾ ਜਾ ਰਿਹਾ ਕਿ ਅਸੀਂ ਧਰਮੀ ਫੌਜੀ ਦਾ ਪਰਿਵਾਰ ਹੈ ਜਿਹੜਾ ਉਹਨਾਂ ਨੂੰ ਚੋਣ ਅਖਾੜੇ 'ਚ ਉਤਾਰਿਆ ਉਹ ਉਮੀਦਵਾਰ?
ਤਾਂ ਯਾਦ ਆਇਆ ਇਹਨਾਂ ਨੂੰ ਕਿ ਉਹ ਲੋਕਾਂ ਨੇ ਛਿੱਤਰ ਮਾਰ ਕੇ ਘਰੇ ਬਿਠਾਲਤੇ ਸੀ। ਸੁਖਬੀਰ ਬਾਦਲ ਹਾਰ ਗਿਆ, ਦੂਆ ਹਾਰ ਗਿਆ, ਤੀਆ ਹਾਰ ਗਿਆ, ਲੱਲੀ ਛੱਲੀ ਇਹਨਾਂ ਦੀ ਘਰੇ ਬਿਠਾਲਤੀ ਸੀ। ਅੱਜ ਇਹਨਾਂ ਨੂੰ ਧਰਮੀ ਸਾਡਾ ਪੰਥ ਚੇਤੇ ਆ ਗਿਆ। ਸੁਖਬੀਰ ਬਾਦਲ ਉਹ ਦੋ ਮੂੰਹਾ ਸੱਪ ਹੈ, ਮਜੀਠੀਆ ਪਰਿਵਾਰ ਹੋਵੇ, ਇਹ ਸ਼ੁਰੂ ਤੋਂ ਗਦਾਰੀਆਂ ਕਰਦੇ ਆਏ ਸਾਡੇ ਨਾਲ। ਇਹਨਾਂ ਨੇ ਇਹ ਨਾ ਸੋਚੋ ਵੀ ਕੱਲ੍ਹ ਨੂੰ ਜਦ ਬੀਬੀ ਜਿਤਾਤੀ ਤੁਹਾਡੀ ਮੰਨਣਗੇ, ਇਹਨਾਂ ਨੇ ਕਹਿਣਾ ਇਹ ਸੁਖਬੀਰ ਬਾਦਲ ਦੀ ਜਿੱਤ ਹੈ। ਸਾਡੇ ਕੋਲ ਬਹੁਤ ਵਧੀਆ ਮੌਕਾ ਆਇਆ ਏ ਅੱਜ ਦੁਬਾਰੇ। ਬੀਬੀ ਖਾਲੜਾ ਨੇ ਵੀ ਹਮਾਇਤ ਕੀਤੀ। ਹਰੇਕ ਧਿਰ ਜੋ ਸਿੱਖ ਪੰਥ ਨੂੰ ਪਿਆਰ ਕਰਦੀ ਹੈ, ਸਿੱਖ ਕੌਮ ਨੂੰ ਪਿਆਰ ਕਰਦੀ ਹੈ, ਅੱਜ ਉਹ ਭਾਈ ਮਨਦੀਪ ਸਿੰਘ ਨਾਲ ਖੜੀ ਹੈ। ਦੂਜੀ ਗੱਲ ਮੇਰੇ ਨੂੰ ਸਮਝ ਨਹੀਂ ਆ ਰਹੀ, ਝਾੜੂ ਵਾਲਿਆਂ ਪਾ ਕਿਹੜਾ ਇਹੋ ਜਿਹਾ ਪਾਊਡਰ ਹੈ ਜਿਹੜਾ ਚਿੱਟੇ ਦੇ ਵਪਾਰੀ ਕਹਿੰਦੇ ਸੀ ਅੱਜ ਤੋਂ ਚਾਰ ਸਾਲ ਪਹਿਲਾਂ, ਅੱਜ ਉਹ ਇੱਧਰ ਵਾਸ਼ਿੰਗ ਮਸ਼ੀਨ ਦੇ ਵਿੱਚ ਪਾ ਕੇ ਇਹਨਾਂ ਨੇ ਜਿਹੜਾ ਉਹਨੂੰ ਸ਼ੁੱਧ ਕਰ ਲਿਆ।
ਵੜਿੰਗ ਤਰਨਤਾਰਨ ਦੇ ਚੋਣ ਪ੍ਰਚਾਰ ਨੂੰ ਲੈ ਕੇ ਆਏ ਤਾਂ ਉਹਨਾਂ ਨੇ ਕਿਹਾ ਕਿ ਪਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦੋ ਦੇਸ਼ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਨੂੰ ਚੁਣਨਾ ਜਾਂ ਫਿਰ ਤਿਰੰਗੇ ਵਾਲਿਆਂ ਨੂੰ ਚੁਣਨਾ ਹੈ?
ਜੇ ਉਹਦੇ ਵਿੱਚ ਹਿੰਮਤ ਹੈ, ਕਾਂਗਰਸ ਦੇ ਨਾਂ ਤੇ ਵੋਟਾਂ ਮੰਗਦੇ ਨਾ, ਇਹਨਾਂ ਦੀ ਮਾਤਾ ਇੰਦਰਾ ਏ, ਉਹਦੇ ਨਾਂ ਤੇ ਵੋਟਾਂ ਮੰਗੇ, ਉਹਨੂੰ ਦੱਸ ਦੇਣਗੇ ਸਾਡੇ ਲੋਕ ਕਿ ਤੂੰ ਚੀਜ਼ ਕੀ ਹੈ। ਕੈਪਟਨ ਸਾਹਿਬ ਨੂੰ ਵੀ ਸਾਡਾ ਸਵਾਲ ਹੈ ਕਿ ਪਹਿਲਾਂ ਉਹ ਇਹ ਤੈਅ ਕਰਨ ਕਿ ਤੇਰੇ ਪੁਰਖਿਆਂ ਨੇ, ਤੂੰ ਆਪ ਖੁਦ ਬੋਲਿਆ ਇੱਕ ਇੰਟਰਵਿਊ 'ਚ ਵੀ ਅਸੀਂ ਮਹਾਰਾਜਾ ਰਣਜੀਤ ਸਿੰਘ ਦਾ ਸਾਥ ਨਹੀਂ ਦਿੱਤਾ, ਅੰਗਰੇਜ਼ਾਂ ਦਾ ਸਾਥ ਦਿੱਤਾ, ਅੱਜ ਵੀ ਉਹ ਕਿਹਦੀ ਝੋਲੀ 'ਚ ਬੈਠਾ? ਤੇ ਪੰਜਾਬ ਦੇ ਲੋਕਾਂ ਨੂੰ ਇਸ ਤੇ ਵਿਚਾਰ ਕਰਨੀ ਚਾਹੀਦੀ ਹੈ ਵੀ ਜੇ ਕੱਲ੍ਹ ਨੂੰ ਇਹਦੀ ਪਾਰਟੀ ਬੀਜੇਪੀ ਪੰਜਾਬ ਦੇ ਵਿੱਚ ਆਉਂਦੀ ਹੈ ਤਾਂ ਫਿਰ ਕਿਹਦਾ ਸਾਥ ਦਊ?
ਭਾਈ ਮਨਦੀਪ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਲਗਾਤਾਰ ਪੰਜਾਬ ਪ੍ਰਸਤ ਧਿਰਾਂ ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ। ਤਾਂ ਸਾਡੇ ਨਾਲ ਪੰਜੋਲਾ ਸਾਹਿਬ ਨੇ ਲਗਾਤਾਰ ਪੁਆਧ ਖੇਤਰ ਦੇ ਵਿੱਚ ਵਿਚਰ ਕੇ ਇਹਨਾਂ ਦੇ ਵੱਲੋਂ ਜਿੱਥੇ ਕਿਸਾਨੀ ਦੇ ਰਾਹੀਂ ਸੇਵਾਵਾਂ ਨਿਭਾਈਆਂ ਜਾਂਦੀਆਂ ਨੇ ਤੇ ਉੱਥੇ ਅੱਜ ਪੰਥਕ ਕੈਂਡੀਡੇਟ ਨੂੰ ਹਮਾਇਤ ਕਰਨ ਵਾਸਤੇ ਪੁੱਜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਤਾਂ ਸਵਾਲ ਹੈ ਜੀ, ਪਿੰਡ ਪਿੰਡ ਜਾ ਰਹੇ ਹੋ ਤਾਂ ਗਰਾਊਂਡ ਦੇ ਹਾਲਾਤ ਕੀ ਨਜ਼ਰ ਆਉਂਦੇ ਆ?
ਦੇਖੋ, ਗਰਾਊਂਡ ਦੇ ਹਾਲਾਤ ਬਹੁਤ ਵਧੀਆ ਨੇ ਤੇ ਸਾਡਾ ਸਿੱਖ ਕੌਮ ਦਾ ਯੋਧਾ ਏ ਭਾਈ ਸੰਦੀਪ ਸਿੰਘ, ਜਿਹਨੇ ਇੱਕ ਐਸੇ ਦੁਸ਼ਟ ਨੂੰ ਸੋਧਿਆ ਜਿਹਨੇ ਸਾਡੀਆਂ ਧੀਆਂ ਭੈਣਾਂ ਬਾਰੇ ਸਾਨੂੰ ਦੋ ਪਰਸੈਂਟ ਕਹਿ ਕੇ ਜਾਂ ਪਤਾ ਨਹੀਂ ਕਿਆ ਕਿਆ ਸਾਡੇ ਖਿਲਾਫ ਬੋਲਦਾ ਸੀ। ਸੋ ਜਿਹਦੇ ਵਿੱਚ ਅਣਖ ਤੇ ਗੈਰਤ ਹੁੰਦੀ ਹੈ, ਉਹ ਸੂਰਮਾ ਮੈਦਾਨ ਦੇ ਵਿੱਚ ਆ ਜਾਂਦਾ। ਉਸ ਸੂਰਮੇ ਨੇ ਆਪਣਾ ਕੰਮ ਕਰਤਾ, ਹੁਣ ਸਾਡੀ ਵਾਰੀ ਹੈ, ਸਾਡੇ ਮਾਝੇ ਵਾਲੇ ਲੋਕਾਂ ਦੀ ਵਾਰੀ ਹੈ। ਮੇਰੀ ਬੇਨਤੀ ਮਾਝੇ ਵਾਲੇ ਨੂੰ ਇੱਕੋ ਹੈ, ਭਰਾਵਾਂ ਨੂੰ, ਅਸੀਂ ਪਿੰਡ ਪਿੰਡ ਜਾ ਕੇ ਹੀ ਕਹਿ ਰਹੇ ਵੀ ਕਿਤੇ ਬੀਬੀ ਖਾਲੜਾ ਵਰਗੀ ਨਾ ਹੋਵੇ। ਸਾਡੇ ਕੋਲ ਬਹੁਤ ਵਧੀਆ ਮੌਕਾ ਆਇਆ ਏ ਅੱਜ ਦੁਬਾਰੇ। ਬੀਬੀ ਖਾਲੜਾ ਨੇ ਵੀ ਹਮਾਇਤ ਕੀਤੀ। ਹਰੇਕ ਧਿਰ ਜੋ ਸਿੱਖ ਪੰਥ ਨੂੰ ਪਿਆਰ ਕਰਦੀ ਹੈ, ਸਿੱਖ ਕੌਮ ਨੂੰ ਪਿਆਰ ਕਰਦੀ ਹੈ, ਅੱਜ ਉਹ ਭਾਈ ਮਨਦੀਪ ਸਿੰਘ ਨਾਲ ਖੜੀ ਹੈ। ਦੂਜੀ ਗੱਲ ਮੇਰੇ ਨੂੰ ਸਮਝ ਨਹੀਂ ਆ ਰਹੀ, ਝਾੜੂ ਵਾਲਿਆਂ ਪਾ ਕਿਹੜਾ ਇਹੋ ਜਿਹਾ ਪਾਊਡਰ ਹੈ ਜਿਹੜਾ ਚਿੱਟੇ ਦੇ ਵਪਾਰੀ ਕਹਿੰਦੇ ਸੀ ਅੱਜ ਤੋਂ ਚਾਰ ਸਾਲ ਪਹਿਲਾਂ, ਅੱਜ ਉਹ ਇੱਧਰ ਵਾਸ਼ਿੰਗ ਮਸ਼ੀਨ ਦੇ ਵਿੱਚ ਪਾ ਕੇ ਇਹਨਾਂ ਨੇ ਜਿਹੜਾ ਉਹਨੂੰ ਸ਼ੁੱਧ ਕਰ ਲਿਆ। ਦੂਜਾ, ਮੈਨੂੰ ਸਮਝ ਨਹੀਂ ਆ ਰਹੀ ਬਾਦਲ ਦਲ ਦੀ। ਮੈਂ ਅਕਾਲੀ ਦਲ ਸ਼ਬਦ ਨਹੀਂ ਵਰਤਾਂਗਾ ਕਿਉਂਕਿ ਅਕਾਲੀ ਦਲ ਸ਼ਬਦ ਉਸ ਦਿਨ ਖਤਮ ਹੋ ਗਿਆ ਸੀ ਉਹ ਜਿਸ ਦਿਨ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪਿੱਛੇ ਬਾਦਲ ਲਾ ਲਿਆ। ਉਸ ਦਿਨ ਉਹ ਇੱਕ ਘਰਾਣੇ ਦੀ ਪਾਰਟੀ ਬਣ ਕੇ ਰਹਿ ਗਈ, ਨਾ ਕਿ ਪੰਥ ਦੀ ਪਾਰਟੀ। ਅੱਜ ਉਹ ਪੰਥ ਦਾ ਦੁਹਾਈਆ ਦੇ ਰਹੇ ਨਾ, ਅੱਜ ਉਹਨਾਂ ਨੂੰ ਇੰਨੇ ਸਾਲਾਂ ਬਾਅਦ ਬੀਬੀ ਧਰਮੀ ਫੌਜੀ ਕਿਵੇਂ ਯਾਦ ਆ ਗਈ? ਮੈਨੂੰ ਚੇਤਾ ਏ, ਮੇਰਾ ਰੋਪੜ ਜ਼ਿਲ੍ਹਾ ਏ, ਅਸੀਂ ਟੂਰਨਾਮੈਂਟ ਕਰਵਾਇਆ ਸੀ ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ, ਜਦੋਂ ਅਸੀਂ ਧਰਮੀ ਫੌਜੀ ਨੂੰ ਸਨਮਾਨਿਤ ਕਰਨ ਵਾਸਤੇ ਕਿਹਾ ਸੀ ਨਾ, ਗਿਆਰਾਂ ਦੀ ਗੱਲ ਹੈ ਇਹ, ਤੇ ਐਸਜੀਪੀਸੀ ਮੈਂਬਰ ਖੜਾ ਨਹੀਂ ਸੀ ਹੋਇਆ ਉਹਨੂੰ ਸਨਮਾਨਿਤ ਕਰਨ ਵਾਸਤੇ। ਅੱਜ ਇਹ ਬਾਦਲ, ਪ੍ਰਕਾਸ਼ ਸਿੰਘ ਬਾਦਲ ਜਾਂ ਸੁਖਬੀਰ ਬਾਦਲ ਕਹਿ ਰਹੇ ਅਸੀਂ ਧਰਮੀ ਫੌਜੀਆਂ ਵਾਸਤੇ, ਇਹਨਾਂ ਨੂੰ ਚੇਤਾ ਆ ਗਿਆ। ਉਸ ਟਾਈਮ ਚੀਮਾ ਸੀ ਇਹਨਾਂ ਦਾ, ਜਿਹੜਾ ਅੱਜ ਮੂਹਰਾ ਬਣਿਆ ਫਿਰਦਾ ਹੈ, ਕਹਿੰਦਾ ਮੈਂ ਪੰਥ ਦਾ ਦਰਦੀ ਹਾਂ। ਇਹ ਖੜੇ ਨਹੀਂ ਸੀ ਹੋਏ। ਮੈਂ ਤਿੰਨ ਵਾਰ ਲੌਸ ਕੀਤਾ ਇਹਨਾਂ ਨੂੰ ਵੀ ਭਾਈ ਇਹ ਧਰਮੀ ਫੌਜੀ ਹੈ, ਇਹਨੂੰ ਅਸੀਂ ਸਨਮਾਨਿਤ ਕਰਨਾ, ਸਾਡੀ ਕੌਮ ਨੇ ਇਹਨੂੰ ਵਿਸਾਰਤਾ।
ਖੜੇ ਕਿਹੜੀ ਗੱਲ ਉਹਨਾਂ ਹੋਏ ਜੀ?
ਕਿਉਂਕਿ ਇਹ ਚਾਹੁੰਦੇ ਨਹੀਂ ਸੀ ਸਨਮਾਨਿਤ ਕਰਨਾ ਉਹਨਾਂ ਨੂੰ। ਜੇ ਚਾਹੁੰਦੇ ਤਾਂ ਪਿੱਛੋਂ ਤੋਂ ਲੈ ਕੇ ਉਸ ਟਾਈਮ ਤੱਕ ਧਰਮੀ ਫੌਜੀ ਇਹਨਾਂ ਨੂੰ ਚੇਤੇ ਨਹੀਂ ਆਏ। ਜਦੋਂ
ਫਿਰ ਫਿਰ ਅੱਜ ਕਿਉਂ ਫਖਰ ਮਹਿਸੂਸ ਕੀਤਾ ਜਾ ਰਿਹਾ ਕਿ ਅਸੀਂ ਧਰਮੀ ਫੌਜੀ ਦਾ ਪਰਿਵਾਰ ਹੈ ਜਿਹੜਾ ਉਹਨਾਂ ਨੂੰ ਚੋਣ ਅਖਾੜੇ 'ਚ ਉਤਾਰਿਆ ਉਹ ਉਮੀਦਵਾਰ ਨੇ?
ਇਹੀ ਮੈਂ ਇਹੀ ਤਾਂ ਹੀ ਮੈਂ ਬੋਲਿਆ ਵੀ ਅੱਜ ਇਹਨਾਂ ਨੂੰ ਕਿਉਂ ਯਾਦ ਆਏ ਧਰਮੀ ਫੌਜੀ। ਅੱਜ ਤਾਂ ਯਾਦ ਆਏ ਇਹਨਾਂ ਨੂੰ ਕਿ ਉਹ ਲੋਕਾਂ ਨੇ ਛਿੱਤਰ ਮਾਰ ਕੇ ਘਰੇ ਬਿਠਾਲਤੇ ਸੀ। ਸੁਖਬੀਰ ਬਾਦਲ ਹਾਰ ਗਿਆ, ਦੂਆ ਹਾਰ ਗਿਆ, ਤੀਆ ਹਾਰ ਗਿਆ, ਲੱਲੀ ਛੱਲੀ ਇਹਨਾਂ ਦੀ ਘਰੇ ਬਿਠਾਲਤੀ ਸੀ। ਅੱਜ ਇਹਨਾਂ ਨੂੰ ਧਰਮੀ ਸਾਡਾ ਪੰਥ ਚੇਤੇ ਆ ਗਿਆ। ਸੋ ਮੇਰੀ ਬੇਨਤੀ ਹੈ ਲੋਕਾਂ ਨੂੰ, ਇਹ ਸੁਖਬੀਰ ਬਾਦਲ ਉਹ ਦੋ ਮੂੰਹਾ ਸੱਪ ਹੈ, ਮਜੀਠੀਆ ਪਰਿਵਾਰ ਹੋਵੇ, ਇਹ ਸ਼ੁਰੂ ਤੋਂ ਗਦਾਰੀਆਂ ਕਰਦੇ ਆਏ ਸਾਡੇ ਨਾਲ। ਇਹਨਾਂ ਨੇ ਇਹ ਨਾ ਸੋਚੋ ਵੀ ਕੱਲ੍ਹ ਨੂੰ ਜਦ ਬੀਬੀ ਜਿਤਾਤੀ ਤੁਹਾਡੀ ਮੰਨਣਗੇ। ਇਹਨਾਂ ਨੇ ਕਹਿਣਾ ਇਹ ਸੁਖਬੀਰ ਬਾਦਲ ਦੀ ਜਿੱਤ ਹੈ, ਬੀਬੀ ਦੀ ਜਿੱਤ ਨਹੀਂ ਕਹਿਣਾ ਇਹਨਾਂ ਨੇ। ਦੂਜਾ, ਲੋਕਾਂ ਨੂੰ ਵੀ ਚਾਹੀਦਾ ਕਿ ਬੀਬੀ ਬਾਰੇ ਧਿਆਨ ਦੇਣ ਵੀ ਵਾਕਈ ਉਹ ਧਰਮੀ ਫੌਜੀ ਦੇ ਘਰ ਤੋਂ ਹੈ ਕਿ ਨਹੀਂ, ਕੋਈ ਮੇਰੇ ਵਾਂਗ ਬਣ ਗਏ। ਇਹ ਵੀ ਜ਼ਰੂਰ ਲੋਕਾਂ ਨੂੰ ਵਿਚਾਰਨਾ ਚਾਹੀਦਾ।
ਪਿਛਲੇ ਦਿਨੀ ਰਾਜਾ ਵੜਿੰਗ ਤਰਨਤਾਰਨ ਦੇ ਜਿਮਨੀ ਚੋਰ ਚੋਣ ਪ੍ਰਚਾਰ ਨੂੰ ਲੈ ਕੇ ਆਏ ਤਾਂ ਉਹਨਾਂ ਨੇ ਕਿਹਾ ਕਿ ਹੁਣ ਮਾਝੇ ਵਾਲਿਆਂ ਨੇ, ਬਾਰਡਰ ਇਲਾਕੇ ਦੇ ਲੋਕਾਂ ਵਾਲਿਆਂ ਨੇ ਇਹ ਫੈਸਲਾ ਕਰਨਾ, ਕਿਉਂਕਿ ਪਹਿਲਾਂ ਨੇ ਬਹੁਤ ਸੰਤਾਪ ਹੰਡਾਇਆ, ਪਰ ਇੱਥੇ ਤੇ ਜਿਹੜਾ ਪਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦੋ ਦੇਸ਼ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਨੂੰ ਚੁਣਨਾ ਜਾਂ ਫਿਰ ਤਿਰੰਗੇ ਵਾਲਿਆਂ ਨੂੰ ਚੁਣਨਾ ਹੈ?
ਦੇਖੋ, ਪਹਿਲਾਂ ਤਾਂ ਮੈਂ ਰਾਜਾ ਵੜਿੰਗ ਸਾਹਿਬ ਦੀ ਗੱਲ ਦੀ ਕੋਈ ਦਿਲਚਸਪੀ ਲੈਂਦਾ ਕਿ ਉਹ ਮੱਧ ਬੁੱਧੀ ਬੰਦਾ ਹੈ। ਜੇ ਉਹਦੇ ਵਿੱਚ ਹਿੰਮਤ ਹੈ ਤਾਂ ਜਿਸ ਦਿਨ ਉਹ ਉਸ ਡੈਣ ਇੰਦਰਾ ਦੀਆਂ ਟੀ-ਸ਼ਰਟਾਂ ਪਾ ਕੇ ਘੁੰਮਦਾ ਸੀ, ਉਹਦੇ ਨਾਂ ਤੇ ਵੋਟਾਂ ਮੰਗੇ ਮਾਝੇ ਚ ਆ ਕੇ, ਜਿਹਨੂੰ ਆਪਣੀ ਮਾਂ ਦੱਸਦਾ ਡੈਣ ਨੂੰ, ਜਿਹੜੀ ਸਾਡੇ ਸਿੰਘਾਂ ਨੇ ਸੋਧੀ ਸੀ, ਉਹਦੀ ਟੀ-ਸ਼ਰਟ ਪਾ ਕੇ ਆ ਕੇ ਮਾਝੇ 'ਚ ਵੋਟਾਂ ਮੰਗੇ ਉਹਦੇ ਨਾਂ ਤੇ, ਕਾਂਗਰਸ ਦੇ ਨਾਂ ਤੇ ਵੋਟਾਂ ਮੰਗਦੇ ਨਾ, ਇਹਨਾਂ ਦੀ ਮਾਂ ਤਾਂ ਇੰਦਰਾ ਏ, ਉਹਦੇ ਨਾਂ ਤੇ ਵੋਟਾਂ ਮੰਗੇ, ਉਹਨੂੰ ਦੱਸ ਦੇਣਗੇ ਸਾਡੇ ਲੋਕ ਕਿ ਤੂੰ ਚੀਜ਼ ਕੀ ਹੈ। ਦੂਜਾ, ਜਿਹੜਾ ਉਹ ਕਦੇ ਸਾਡੇ ਚਾਹੇ ਉਹ ਕਿਸੇ ਵੀ ਧਰਮ ਨਾਲ ਹੈ, ਕੋਈ ਵੀ ਹੈ, ਉਹਨਾਂ ਦੇ ਖਿਲਾਫ ਬੋਲਦਾ, ਉਹਦੀ ਅਸੀਂ ਸ਼ਬਦਾਂ ਕਰਦੇ, ਮੈਂ ਉਹਨੂੰ ਕਹਿ ਰਿਹਾ ਉਹ ਮੱਧ ਬੁੱਧੀ ਬੰਦਾ ਏ, ਉਹਦੇ ਪਰ ਇੰਨਾ ਧਿਆਨ ਨਹੀਂ ਅਸੀਂ ਦੇ ਸਕਦੇ।
ਤਾਂ ਕੀ ਲੱਗਦਾ ਕਿ ਜਿਹੜਾ ਲੋਕਾਂ ਦਾ ਰੁਖ ਹੈ, ਲੋਕਾਂ ਦੇ ਟੇਸਟ ਤੋਂ ਕੀ ਜਾਪ ਰਿਹਾ ਕਿ ਹੁਣ ਜਿਹੜਾ ਸਮਰਥਨ ਹੈ ਆਉਣ ਵਾਲੇ ਕੁਝ ਕੁ ਦਿਨਾਂ ਤੱਕ ਕਿਹੜੀ ਧਿਰ ਨੂੰ ਦਿੱਤਾ ਜਾਊ? ਤਰਨ ਤਾਰਨ ਜਿਮਣੀ ਚੋਣ ਦੀ ਜਿਹੜਾ ਜਿੱਤ ਦਾ ਸਿਹਰਾ ਹੈ ਕਿਹਦੇ ਸਿਰ ਬੱਝ ਸਕਦਾ ਆ?
ਇਹ ਕੌਮ ਦੇ ਸਿਰ ਬੰਧੂਗਾ ਜੀ, ਕੌਮ ਨੇ ਜਿਤਾਉਣਾ, ਚਾਹੇ ਹਿੰਦੂ ਭਰਾ ਹੋਣ ਸਾਡੇ, ਚਾਹੇ ਮੁਸਲਮਾਨ ਭਰਾ ਹੋਣ, ਚਾਹੇ ਸਿੱਖ ਕੌਮ ਹੈ। ਇਹ ਸਾਡੀ ਕੌਮ ਦੀ ਜਿੱਤ ਹੋਊਗੀ, ਕਿਸੇ ਇੱਕ ਧਿਰ ਦੀ ਜਿੱਤ ਨਹੀਂ ਹੈਗੀ। ਦੂਜੀ ਗੱਲ ਤੁਸੀਂ ਗੱਲ ਕੀਤੀ, ਮੈਂ ਇੱਕ ਕੈਪਟਨ ਅਮਰਿੰਦਰ ਸਿੰਘ ਦੀ ਵੀ ਗੱਲ ਕਰ ਲਵਾਂ, ਕਿਉਂਕਿ ਉਹਦਾ ਵੀ ਬਿਆਨ ਆਇਆ ਸੀ ਇੱਕ ਦਿਨ ਕਿ ਮੈਂ ਇਹਦਾ ਢੂਹੀ ਦਾ ਦਰਦ ਹੁਣ ਠੀਕ ਹੋ ਗਿਆ, ਮੈਂ ਮੈਦਾਨ ਦੇ ਵਿੱਚ ਆਉਣਾ। ਤੇ ਮੈਂ ਕੈਪਟਨ ਸਾਹਿਬ ਨੂੰ ਵੀ ਸਾਡਾ ਸਵਾਲ ਹੈ ਕਿ ਪਹਿਲਾਂ ਉਹ ਇਹ ਤੈਅ ਕਰਨ ਕਿ ਤੇਰੇ ਪੁਰਖਿਆਂ ਨੇ, ਤੂੰ ਆਪ ਖੁਦ ਬੋਲਿਆ ਇੱਕ ਇੰਟਰਵਿਊ 'ਚ ਵੀ ਅਸੀਂ ਮਹਾਰਾਜਾ ਰਣਜੀਤ ਸਿੰਘ ਦਾ ਸਾਥ ਨਹੀਂ ਦਿੱਤਾ, ਅੰਗਰੇਜ਼ਾਂ ਦਾ ਸਾਥ ਦਿੱਤਾ, ਤੇ ਅੱਜ ਵੀ ਉਹ ਕਿਹਦੀ ਝੋਲੀ 'ਚ ਬੈਠਾ? ਤੇ ਪੰਜਾਬ ਦੇ ਲੋਕਾਂ ਨੂੰ ਇਸ ਤੇ ਵਿਚਾਰ ਕਰਨੀ ਚਾਹੀਦੀ ਹੈ ਵੀ ਜੇ ਕੱਲ੍ਹ ਨੂੰ ਇਹਦੀ ਪਾਰਟੀ ਬੀਜੇਪੀ ਪੰਜਾਬ ਦੇ ਵਿੱਚ ਆਉਂਦੀ ਹੈ ਤਾਂ ਫਿਰ ਕਿਹਦਾ ਸਾਥ ਦਊ? ਯੂਨੀਵਰਸਿਟੀ ਸਾਡੀ ਖੋਹ ਲਈ, ਪੰਜਾਬੀ ਬੋਲੀ ਸਾਡੀ ਖੋਹ ਲਈ, ਕਿਤਾਬਾਂ ਦੇ ਵਿੱਚ ਸਾਡੇ ਗੁਰੂਆਂ ਦੇ ਖਿਲਾਫ ਬਲਾਤਕਾਰੀ, ਬਾਬਾ ਬੰਦਾ ਸਿੰਘ ਬਹਾਦਰ ਨੂੰ ਬਲਾਤਕਾਰੀ ਲਿਖਿਆ ਗਿਆ। ਇਹ ਸੰਧਵਾਂ ਉੱਥੇ ਸਾਡਾ ਧਰਨਾ ਵਿੱਚ ਚੁਕਵਾ ਕੇ ਆਇਆ ਸੀ। ਪੁੱਛਣ ਸਵਾਲ ਦੇਣ ਸਾਡੇ ਜਵਾਬਾਂ ਦਾ, ਸਾਨੂੰ ਤਾਂ ਦੇਖ ਕੇ ਭੱਜ ਜਾਂਦੇ ਇਹ। ਹੁਣ ਇਸ ਤੋਂ ਉੱਪਰ ਸਾਡੇ ਕੌਮ ਨਾਲ ਹੋਰ ਕੀ ਮਾੜੀ ਹੋਊਗੀ ਜਦ ਤੱਕ ਸਾਡੇ ਗੁਰੂਆਂ ਤੱਕ ਇਹ ਪਹੁੰਚ ਗਏ। ਆ ਤੋਂ ਵੀਹ ਦਸ ਸਾਲ ਨੂੰ ਜਦੋਂ ਬੱਚੇ ਸਾਡੇ ਉਹ ਕਿਤਾਬਾਂ ਪੜ੍ਹਨਗੇ ਵੀ ਬਾਬਾ ਬੰਦਾ ਸਿੰਘ ਤਾਂ ਬਲਾਤਕਾਰੀ ਸੀ, ਗੁਰੂ ਤੇਗ ਬਹਾਦਰ ਮਹਾਰਾਜ ਤਾਂ ਡਰਪੋਕ ਸੀ, ਇਹ ਉਹ ਜਦੋਂ ਪੜ੍ਹਨਗੇ ਬੱਚੇ ਤਾਂ ਉਹ ਸੋਚਣਗੇ ਵੀ ਹਾਂ ਸਾਡੇ ਗੁਰੂ ਇਹੋ ਜਿਹੇ ਸੀ ਵੀ ਇਹਨਾਂ ਦੇ ਰਾਜੇ ਜਿਹੜੇ ਮਹਾਰਾਜੇ ਆ ਗੁਲਾਮੀਆਂ ਕਰਦੇ ਰਹੇ ਹੁਣ ਤੱਕ।
ਜੇ ਕਿਤਾਬਾਂ ਦੇ ਵਿੱਚ ਇਹ ਕੁਝ ਚੀਜ਼ਾਂ ਪਰੋਸ ਕੇ ਦਿੱਤੀਆਂ ਜਾ ਰਹੀਆਂ ਸਾਡੇ ਆਉਣ ਵਾਲੀ ਜਿਹੜੀ ਨਵੀਂ ਪੀੜ੍ਹੀ ਆ, ਤਾਂ ਕੀ ਲੱਗਦਾ ਫਿਰ ਉਹਦਾ ਕ੍ਰਿਟਿਸਿਜ਼ਮ ਜਾਂ ਇਹਦਾ ਵਿਰੋਧ ਕਿਉਂ ਨਹੀਂ ਹੋ ਸਕਿਆ?
ਨਹੀਂ ਕਰ ਰਹੇ ਆ ਜੀ, ਕਰਨ ਵਾਲੇ ਵਿਰੋਧ ਕਰ ਰਹੇ ਹੈ। ਅਸੀਂ ਐਜੂਕੇਸ਼ਨ ਬੋਰਡ ਮੋਹਾਲੀ ਧਰਨਾ ਲਾ ਕੇ ਰੱਖਿਆ ਸੀ ਤਿੰਨ ਮਹੀਨੇ, ਤੇ ਸੰਧਵਾਂ ਸਾਹਿਬ ਨੇ ਚੁਕਵਾਇਆ ਸੀ ਆ ਕੇ। ਤੇ ਮੈਂ ਉਸ ਟਾਈਮ ਸੰਧਵਾਂ ਸਾਹਿਬ ਨੂੰ ਕਿਹਾ ਕਿ ਤੂੰ ਆ ਤਾਂ ਗਿਆ, ਭੇਜਿਆ ਤੈਨੂੰ ਦਿੱਲੀ ਆਰ ਐਸ ਐਸ ਵਾਲਿਆਂ ਨੇ ਹੈ ਵੀ ਜਾ ਧਰਨਾ ਚੁਕਵਾ ਉਹਨਾਂ ਨੂੰ ਲੱਲੂ ਪਾਪ ਦੇ ਕੇ। ਤੇ ਅਸੀਂ ਉਹਨੂੰ ਕਿਹਾ ਸੀ ਵੀ ਚਾਰ ਮਹੀਨੇ ਜੇ ਪਰਚਾ ਨਾ ਹੋਇਆ ਤਾਂ ਫਿਰ ਅਸੀਂ ਫੇਰ ਸੰਘਰਸ਼ ਕਰਾਂਗੇ। ਉਸ ਤੋਂ ਬਾਅਦ ਕਿਸਾਨੀ ਅੰਦੋਲਨ, ਹੋਰ ਅੰਦੋਲਨਾਂ ਦੇ ਵਿੱਚ ਅਸੀਂ ਫਸ ਗਏ। ਦੁਬਾਰਾ ਫੇਰ ਵੱਢਾਂਗੇ ਝਾੜੂਆਂ ਦੇ ਖਿਲਾਫ। ਆਉਣੀ ਹੈ ਪਿੰਡਾਂ 'ਚ, ਹੁਣ ਵੀ ਆ ਰਹੇ ਹਾਂ। ਅਸੀਂ ਤਾਂ ਸਵਾਲ ਕਰਨ ਜਾਂਦੇ, ਸਾਨੂੰ ਕਹਿੰਦੇ ਨੇ ਇਹ ਤਾਂ ਅੱਤਵਾਦੀ ਹੈ, ਫਲਾਣਾ ਧਮਕਾਣਾ।
ਜਦੋਂ ਮਾਝੇ ਵਾਲੇ ਲੋਕਾਂ ਨੂੰ ਜਾ ਕੇ ਮਿਲਦੇ ਹੋ ਤਾਂ ਇਹ ਪਿੰਡੋਂ ਪਿੰਡੀ ਜਾ ਰਹੇ ਹੋ, ਇਹਨਾਂ ਦੇ ਵਿੱਚ ਉਨੀ ਅਵੇਅਰਨੈਸ ਹੈਗੀ ਕਿ ਜਿਹੜੀਆਂ ਮੁੱਦਿਆਂ ਦੇ ਉੱਪਰ, ਜਿਹੜੀਆਂ ਚੀਜ਼ਾਂ ਦੇ ਉੱਪਰ ਗੱਲਬਾਤ ਹੋਣੀ ਚਾਹੀਦੀ ਸੀ ਜਾਂ ਸੱਤਾਧਾਰੀਆਂ ਨੂੰ ਸਵਾਲ ਕੀਤੇ ਜਾਣੇ ਚਾਹੀਦੇ ਸੀ, ਕਿ ਇਹ ਸਵਾਲ ਕਰਨ ਵਾਸਤੇ ਯੋਗਤਾ ਹੈਗੀ ਇਹਨਾਂ ਕੋਲੇ?
ਨਹੀਂ, ਇਹਨਾਂ ਕੋਲ ਕਿਸੇ ਕੋਲ ਯੋਗਤਾ ਨਹੀਂ ਹੈਗੀ, ਇਹਨਾਂ ਕੋਲ ਨਾ ਸਾਡੇ ਸਵਾਲਾਂ ਦੇ ਜਵਾਬ ਹੈ। ਇੱਕ ਪਾਸੇ ਕੇਜਰੀਵਾਲ ਸਾਹਿਬ ਕਹਿ ਰਿਹਾ ਵੀ ਤੇਰਾਂ ਦੇ ਤੇਰਾਂ ਜ਼ਿਲ੍ਹੇ, ਸੌਰੀ ਤੇਈ ਦੇ ਤੇਈ ਜ਼ਿਲ੍ਹੇ ਡੁੱਬ ਗਏ। ਹੁਣ ਦੱਸੋ ਵੀ ਸਾਡੇ ਉਧਰ ਤਾਂ ਹੜ੍ਹ ਨਹੀਂ ਆਏ, ਇਹ ਕਈ ਤੇਈ ਕਿਹੜੇ ਜ਼ਿਲ੍ਹੇ ਕਹਿ ਰਹੇ ਜਿਹੜੇ ਡੁੱਬ ਗਏ? ਤੇ ਕਾਲੀ ਜੀਭ ਵਾਲੇ ਦੀ ਗੱਲ ਸੱਚੀ ਵੀ ਨਾ ਹੋ ਜਾਵੇ ਕਿਤੇ, ਸਾਰਾ ਪੰਜਾਬ ਹੜ੍ਹ ਜਾਵੇ। ਮੈਨੂੰ ਇਸ ਗੱਲ ਦਾ ਵੀ ਅਫਸੋਸ ਹੈ, ਕਿਉਂਕਿ ਬਦਕਿਸਮਤੀ ਸਾਡੀ ਕਿ ਅਸੀਂ ਅਸੀਂ ਸਿਰ ਪਰ ਬਿਠਾ ਲਏ। ਦੂਜੀ ਗੱਲ ਉਹ ਕਹਿੰਦਾ ਮੈਂ ਕੱਲੇ ਕੱਲੇ ਇੱਕ ਇੱਕ ਏਕੜ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਇਆ ਭਗਵੰਤ ਮਾਨ ਸਾਹਿਬ ਨੇ ਪਾਤਾ। ਸਾਨੂੰ ਦੱਸਣ ਕਿਹਦੇ ਖਾਤੇ 'ਚ ਪੰਜ ਪੈਸੇ ਆਏ? ਲੋਕਾਂ ਨੇ ਬੰਨ ਆਪ ਲਾਏ, ਸੰਸਥਾ ਲੱਗੀਆਂ ਹੋਈਆਂ, ਤੁਹਾਡਾ ਕੀ ਯੋਗਦਾਨ ਹੈ? ਤੁਹਾਡਾ ਤਾਂ ਛਿੱਤਰ ਮਾਰ ਕੇ ਕੱਢ ਰਹੇ ਲੋਕ। ਉਹ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਸਾਹਮਣੇ ਕਰ ਦੇਣਗੇ ਜਦੋਂ ਬਾਲਟੀ ਭਰ ਕੇ ਘਰ ਨੂੰ ਜਾਵੇਗੀ।
ਬਿਲਕੁਲ। ਕੋਟਲਾ ਸਾਹਿਬ, ਲਾਸਟ 'ਚ ਕੁਐਸਚਨ ਆ ਕਿ ਜਿਹੜੇ ਗਰਾਊਂਡ ਦੇ ਹਾਲਾਤ ਆ ਜਾਂ ਜਿਹੜੀਆਂ ਆਉਣ ਵਾਲੀਆਂ ਕਿਆਸ ਰਹੀਆਂ ਨੇ, ਉਹਨਾਂ ਨੂੰ ਜਿਹੜੇ ਪੰਜਾਬ ਦੇ ਵਿੱਚ ਬੈਠੇ ਹੋਏ ਲੋਕ ਆ, ਪੰਜਾਬ ਤੋਂ ਬਾਹਰਲੇ ਲੋਕ ਆ, ਪਰ ਪੰਥ ਦੀ ਚਿੰਤਾ ਰੱਖਦੇ ਆ, ਕਿਹੜੇ ਨਜ਼ਰੀਏ ਤੋਂ ਦੇਖਣ?
ਬਿਲਕੁਲ ਜੀ, ਦੇਖੋ, ਦੇਖਣਾ ਚਾਹੀਦਾ। ਪਹਿਲਾਂ ਜਿਹੜੀਆਂ ਦਿੱਲੀ ਦੇ ਵਿੱਚ ਸਰਕਾਰਾਂ ਰਹੀਆਂ, ਪੰਜਾਬ ਦੇ ਵਿੱਚ ਰਹੀਆਂ, ਉਹਨਾਂ ਨੇ ਦੇਖੋ ਕਤਲੇਆਮ ਕੀਤਾ। ਫਿਰ ਬਾਦਲ ਕਿਆਂ ਨੇ ਬੀਜੇਪੀ ਨਾਲ ਮਿਲ ਕੇ ਕਿੰਨੀ ਦੇਰ ਸਾਂਝੀ ਨਿਭਾਈ ਹੈ। ਉਹੀ ਬੀਜੇਪੀ ਕਿਸਾਨਾਂ ਨੂੰ ਮਾਰਦੀ ਹੈ ਬਾਰਡਰ ਤੇ। ਪਹਿਲਾਂ ਕਾਂਗਰਸ ਹੈ ਜਿਹੜੀ ਉਹ ਕਤਲੇਆਮ ਕਰਦੀ ਹੈ ਕੋਹ ਕੋਹ ਕੇ, ਜਿਵੇਂ ਇੱਥੇ ਸੂਬੇ ਨੇ ਕੀਤਾ ਸੀ, ਜਿਹੜਾ ਸੂਬੇ ਦਾ ਭਾਈ ਸੰਦੀਪ ਸਿੰਘ ਨੇ ਕੀਤਾ ਤੇ ਉਹਦਾ ਭਰਾ ਵੋਟਾਂ 'ਚ ਖੜਿਆ। ਤੇ ਸਾਰੀਆਂ ਜਿੰਨੇ ਵੀ ਮੁੱਦੇ ਨੇ ਉਹ ਤਾਂ ਲੋਕਾਂ ਨੂੰ ਦੇਖਣਾ ਪਊਗਾ ਨਾ। ਮੈਂ ਜਿਹੜੀ ਆ ਦਿੱਲੀ ਦੇ ਵਿੱਚ ਤੇ ਪੰਜਾਬ ਦੇ ਵਿੱਚ ਇਹਨਾਂ ਦਾ ਆਪਸ ਵਿੱਚ ਗਠਬੰਧਨ ਹੈ ਨਾ, ਪੰਜਾਬ ਵਾਲੇ ਦਿੱਲੀ ਨਾਲ ਫਟ ਦੋਸਤੀ ਕਰ ਲੈਂਦੇ ਆ ਰਾਜਪਾ ਘਟਾਉਣ ਲਈ ਸਿੱਖਾਂ ਤੇ ਪੰਜਾਬੀਆਂ ਤੇ ਘੱਟ ਗਿਣਤੀ ਨੂੰ ਦੇਖਣਾ ਵਿਚਾਰਨਾ ਪੈਣਾ। ਸੋ ਭਾਈ ਮਨਦੀਪ ਸਿੰਘ ਦੀ ਸਪੋਰਟ ਦੇ ਵਿੱਚ ਅਸੀਂ ਆਏ ਹਾਂ, ਚੋਣ ਨਿਸ਼ਾਨ ਬਾਲਟੀ ਹੈ, ਅਸੀਂ ਅੱਜ ਕਾਫਲਾ ਕੱਢਿਆ। ਸੋ ਅਸੀਂ ਆਸ ਕਰਦੇ ਹਾਂ ਇੱਧਰ ਦੇ ਲੋਕਾਂ ਤੋਂ, ਮਾਝੇ ਦੇ ਲੋਕਾਂ ਤੋਂ, ਕਿ ਮਝੈਲ ਬੜੇ ਅਣਖੀਲੇ ਹੁੰਦੇ ਆ, ਉਹ ਇਹਨਾਂ ਨੂੰ ਦੱਸਣਗੇ ਤੇ ਭਾਈ ਮਨਦੀਪ ਸਿੰਘ ਨੂੰ ਬਹੁ ਗਿਣਤੀ ਦੇ ਨਾਲ ਜਿਤਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਉਣ ਵਾਲੇ ਕੁਝ ਦਿਨਾਂ ਤੱਕ ਦੇਖਣਾ ਹੋਵੇਗਾ ਕਿ ਭਾਈ ਮਨਦੀਪ ਸਿੰਘ ਨੂੰ ਕਿਸ ਤਰੀਕੇ ਦਾ ਸਮਰਥਨ ਖਾਸ ਤੌਰ ਤੇ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਮਿਲਦਾ ਹੋਊ ਨਜ਼ਰ ਆਊਗਾ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।